ਕਦੇ ਸਰਕਾਰਾਂ ਦਾ ਅਣਗੌਲਿਆਪਨ, ਕਦੇ ਕੁਦਰਤ ਦੀ ਮਾਰ ਤੇ ਅੰਨਦਾਤਾ ਨੂੰ ਸਭ ਕੁਝ ਝੇਲਣਾ ਪੈਂਦਾ ਹੈ। ਇਸ ਵਾਰ ਝੋਨੇ ਦੀ ਫਸਲ ਤੇ ਵੀ ਮਾਰ ਪਈ ਹੈ ਕਮਜ਼ੋਰ Monsoon ਦੀ, ਜਿਸ ਦੇ ਲਈ ਕਿਸਾਨ ਲਗਾਤਾਰ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਕਿਸਾਨਾਂ ਦੇ ਪ੍ਰਤੀ ਏਕੜ ਘੱਟੋ-ਘੱਟ ਦੋ ਹਜ਼ਾਰ ਰੁਪਏ ਵੱਧ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਮੰਗਾਂ ਨਾ ਮੰਨੇ ਜਾਣ ਤੇ ਕਿਸਾਨ ਸੰਘਰਸ਼ ਦਾ ਰਸਤਾ ਵੀ ਅਖਤਿਆਰ ਕਰਨ ਦੀ ਗੱਲ ਆਖ ਰਹੇ ਨੇ ਤੇ ਸਰਕਾਰ ਨੂੰ ਸਾਫ਼ ਤੌਰ ਤੇ ਚੇਤਾਵਨੀ ਦੇ ਰਹੇ ਨੇ ਕਿ ਜੇਕਰ ਉਹਨਾਂ ਦੀਆਂ ਮੰਗਾਂ ਵੱਲ ਸਮੇਂ ਰਹਿੰਦੇ ਧਿਆਨ ਨਹੀਂ ਦਿੱਤਾ ਗਿਆ ਤਾਂ ਕਿਸਾਨ ਮਜਬੂਰ ਹੋ ਕੇ ਸੰਘਰਸ਼ ਦਾ ਰਸਤਾ ਇਖਤਿਆਰ ਕਰਨਗੇ।
ਇਹਦੇ 'ਚ ਸਾਡੀਆਂ ਸੱਤ ਕਿਸਾਨ ਜਥੇਬੰਦੀਆਂ ਨੇ ਆਪਣੇ ਵੱਲੋਂ ਇੱਕ ਮੁੱਖ ਮੰਗ ਦੇ ਰੂਪ ਤੇ ਉਭਾਰੀ ਆ। ਇੱਕ ਦਿਨ ਧਰਨਾ ਵੀ ਦੇ ਚੁੱਕੇ ਨੇ। ਹੁਣ ਇੱਕ ਜਿਹੜਾ ਇੱਕ ਮਤਲਬ ਕਿਸੇ ਤਰ੍ਹਾਂ ਦਾ ਕੋਈ ਧਰਨਾ ਮੁਜ਼ਾਹਰਾ ਨਹੀਂ ਕਰਨਾ, ਉਹ ਕਾਨੂੰਨ ਆ ਰਿਹਾ ਉਸ ਪਾਸੇ ਨੂੰ ਪਹਿਲਾ ਟਾਸਕ ਦੇ ਤੌਰ ਤੇ ਜੁਲਾਈ ਦੇ ਪਹਿਲੇ ਹਫਤੇ ਅਸੀਂ ਗਿਆਰਾਂ ਜੁਲਾਈ ਨੂੰ ਡੀਸੀ ਦਫ਼ਤਰ ਧਰਨੇ ਦੇ ਰਹੇ ਹਾਂ। ਪਰ ਕਿਸਾਨੀ ਮੰਗਾਂ ਦੇ ਤੌਰ ਤੇ ਇਸ ਮੰਗ ਨੂੰ ਅਸੀਂ ਬਹੁਤ ਮਤਲਬ ਉਭਾਰ ਰਹੇ ਹਾਂ ਵੀ ਦੋ ਹਜ਼ਾਰ ਰੁਪਇਆ ਪ੍ਰਤੀ ਏਕੜ, ਯਾਨੀ ਤਕਰੀਬਨ ਮਤਲਬ ਵੀਹ ਇੱਕ ਤੋਂ ਪੱਚੀ ਕੁਆਂਟਲ ਜਿਹੜਾ ਆ ਉਹ ਝੋਨਾ ਇੱਕ ਪ੍ਰਤੀ ਏਕੜ ਚੋਂ ਇੱਕ ਏਕੜ ਚ ਹੁੰਦਾ, ਯਾਨੀ ਦੋ ਸੌ ਰੁਪਇਆ ਅਸੀਂ ਪ੍ਰਤੀ ਕੁਆਂਟਲ ਯਾਨੀ ਡਿਮਾਂਡ ਕਰਦੇ ਹਾਂ। ਇਹ ਰਿਲੀਫ ਹਰ ਕਿਸਾਨ ਨੂੰ ਦਿੱਤਾ ਜਾਵੇ, ਸੋਕਾ ਰਿਲੀਫ, ਚਾਹੇ ਇਹਨੂੰ ਬੋਨਸ ਦਾ ਨਾਂ ਦਿੱਤਾ ਜਾਵੇ, ਚਾਹੇ ਸੋਕਾ, ਚਾਹੇ ਪੰਜਾਬ ਗੌਰਮੈਂਟ ਦੇਵੇ ਜਾਂ ਪੰਜਾਬ ਗੌਰਮੈਂਟ ਜਾਂ ਸੈਂਟਰ ਗੌਰਮੈਂਟ ਰਲ ਕੇ ਦੇਵੇ।
ਕਿਸਾਨ ਦੀ ਹਾਲਤ ਮੀਂਹ ਘੱਟ ਪੈਣ ਕਰਕੇ ਬਹੁਤ ਉਲਝੀ ਵੀ ਹੈ ਔਰ ਕਿਸਾਨ ਇਹ ਗੱਲ ਦੇ ਵਿੱਚ ਬੜਾ ਪਰੇਸ਼ਾਨ ਹੈ। ਕੋਈ ਬੱਸ ਤੋਂ ਬਾਹਰ ਹੋਈ ਵੀ ਹੈ ਗੱਲ। ਇੰਨਾ ਮਹਿੰਗਾ ਡੀਜ਼ਲ ਫੂਕਣਾ ਕੋਈ ਸੁਖਾਲੀ ਜਿਹੀ ਗੱਲ ਨਹੀਂ ਹੈ ਔਰ ਝੋਨਾ ਵਾਹੁਣ ਤੇ ਮਜਬੂਰ ਹੋਇਆ ਵਾ। ਇੱਕ ਬਾਰਿਸ਼ ਦੀ ਗੱਲ ਨਹੀਂ, ਬਾਕੀ ਆਹ ਜਿਹੜੀ ਪੰਦਰਾਂ ਸੌ ਨੌ ਇੱਕ ਸਕੀਮ ਹੋਰ ਨਵਾਂ ਬੀਜ ਚੱਲਿਆ, ਉਹਨੂੰ ਬਿਮਾਰੀ ਪੈ ਰਹੀ, ਉਹਦੇ ਕਰਕੇ ਵਾਹੁਣਾ ਪੈ ਰਿਹਾ। ਵੀ ਕਹਾਣੀ ਖਰਾਬ ਹੈ ਜ਼ਿਮੀਂਦਾਰ ਦੀ।
ਸਾਨੂੰ ਦਿੱਕਤ ਬਿਜਲੀ ਦੀ ਬਹੁਤ ਜ਼ਿਆਦਾ ਆ ਰਹੀ ਹੈ। ਚਾਰ ਤੋਂ ਛੇ ਘੰਟੇ ਦੇ ਵਿੱਚ ਬਿਜਲੀ ਆ ਰਹੀ, ਜਿਹੜੀ ਸਾਡੀ ਮੰਗ ਸੀ ਵੀ ਅਸੀਂ ਦਸ ਘੰਟੇ ਬਿਜਲੀ ਸਪਲਾਈ ਲਈਏ। ਉੱਪਰੋਂ ਰੱਬ ਦਾ ਕਹਿਰ ਵੀ ਲਾ ਲਓ ਵੀ ਰੱਬ ਦਾ ਵੀ ਕਿਸਾਨ ਦੇ ਉੱਪਰ ਬਹੁਤ ਜ਼ਿਆਦਾ ਕਹਿਰ ਹੋਇਆ, ਜਿਹੜੀ ਬਾਰਿਸ਼ ਨਾ ਪੈਣ ਕਾਰਨ ਸਾਡੀਆਂ ਫਸਲਾਂ ਬਹੁਤ ਸੁੱਕ ਰਹੀਆਂ ਨੇ। ਉਹਨੂੰ ਮਹਿੰਗੇ ਭਾਅ ਦਾ ਡੀਜ਼ਲ ਫੂਕ ਕੇ ਕਿਸਾਨ ਉਹਨੂੰ ਬਚਾਉਣ ਦੇ ਵਿੱਚ ਲੱਗਿਆ ਵੀ ਮੇਰੀ ਫਸਲ ਜਿਹੜੀ ਹੈਗੀ ਆ ਸਾਉਣੀ ਦੀ ਮੈਂ ਸਿਰੇ ਚਾੜਾਂ, ਅਤੇ ਬਹੁਤ ਜ਼ਿਆਦਾ ਖਰਚਾ ਹੋ ਰਿਹਾ ਇਹਦੇ ਉੱਪਰ।